ਇਹ ਕੀ ਕਰੀ ਜਾਂਦਾ ਵਾ? ਕਿੰਨਾ ਚਿਰ ਹੋ ਗਿਆ ਇਹਨੂੰ। ਪੱਗ ਨੂੰ ਹੀ ਡਿਆ, ਆਪਣੇ ਪਰਨੇ ਨੂੰ ਹੀ। ਕਦੀ ਖੋਲ੍ਹ ਲੈਂਦਾ, ਕਦੀ ਬੰਨ੍ਹ ਲੈਂਦਾ। ਇਹ ਕਰਨ ਡਿਆ ਵਾ? ਵੇ ਵਿਨੋਦ, ਵੇ ਵਿਨੋਦ, ਵਿਨੋਦ।
ਕੀ ਆ ਬੀਬੀ?
ਉਰੇ ਆ, ਮੇਰੀ ਗੱਲ ਸੁਣ। ਵੇ ਉਰੇ ਹੋ, ਮੇਰੀ ਗੱਲ ਸੁਣ। ਕੀ ਕਰੀ ਜਾਨਾ ਵਾ? ਹਾਂ, ਇੱਥੇ ਹੀ ਪਰਨੇ ਨੂੰ ਹੀ ਖਪੀ ਜਾਣ ਡਿਆ ਵਾ। ਉਰੇ ਆ, ਮੇਰੀ ਗੱਲ ਸੁਣ।
ਆਉਣਾ ਵਾ, ਆਉਣਾ ਵਾ। ਕੀ ਬੀਬੀ, ਇੱਕੋ ਗੱਲ ਕਰੀ ਜਾਨੀ ਆ? ਪਰਨੇ ਨੂੰ ਖਪਣ ਡਿਆ, ਪਰਨਾ ਬੰਨ੍ਹਣ ਡਿਆ, ਗੁਰਦੁਆਰਾ ਸਾਹਿਬ ਚੱਲਿਆ। ਕੀ? ਹਾਂ ਦੱਸ, ਕੀ ਗੱਲ ਕਰਨੀ ਏ?
ਵੇ ਬਹਿ ਤੇ ਜਾ ਘੜੀ ਇੱਥੇ ਮੇਰੇ ਲਾਗੇ।
ਹਾਂ, ਬਹਿ ਗਿਆ ਵਾਂ। ਹਾਂ ਦੱਸ, ਕੀ ਗੱਲ?
ਕਿੱਥੇ ਚੱਲਿਆ ਵਾ? ਕਦੋਂ ਦਾ ਪਰਨਾ ਬੰਨ੍ਹਣ ਡਿਆ, ਤੇਰਾ ਪਰਨਾ ਹੀ ਨਹੀਂ ਬੱਝਣ ਡਿਆ।
ਬੀਬੀ, ਜਾਣਾ ਕਿੱਥੇ ਆ? ਗੁਰਦੁਆਰਾ ਸਾਹਿਬ ਚੱਲਿਆ, ਮੁੰਡਿਆਂ ਦੇ ਫੋਨ ਆਉਣ ਡਏ ਆ, ਉੱਥੇ ਚੱਲਿਆ ਵਾਂ। ਤੂੰ ਆਵਾਜ਼ਾਂ ਮਾਰੀ ਜਾਨੀ, ਕੀ ਗੱਲ ਆ? ਕੀ ਕੰਮ ਆ ਕੋਈ? ਆਵਾਜ਼ਾਂ ਮਾਰੀ ਜਾਨੀ ਆ।
ਨਹੀਂ ਨਹੀਂ, ਕੰਮ ਤੇ ਨਹੀਂ ਕੋਈ, ਓਦਾਂ ਹੀ ਮੈਂ ਤੇ ਆਵਾਜ਼ਾਂ ਮਾਰਨ ਡਈ ਸੀ, ਮੇਰੇ ਲਾਗੇ ਘੜੀ ਬਹਿ ਜਾ।
ਜਾ ਬੀਬੀ, ਹੱਦ ਕਰਦੀ ਤੂੰ ਵੀ। ਕੰਮ ਨਹੀਂ ਕੋਈ ਤੇ ਐਵੇਂ ਆਵਾਜ਼ਾਂ ਮਾਰੀ ਜਾਨੀ ਸੀ ਫੇਰ। ਗੱਲ ਕੋਈ ਕਰਨੀ ਨਹੀਂ, ਕੰਮ ਕੋਈ ਹੈ ਨਹੀਂ ਤੇ ਉਵੇਂ ਆਵਾਜ਼ਾਂ ਮਾਰੀ ਜਾਣੀਆਂ। ਤੈਨੂੰ ਮੈਂ ਕਹੀ ਵੀ ਜਾਣ ਡਿਆ ਗੁਰਦੁਆਰਾ ਸਾਹਿਬ ਜਾਣਾ ਵਾ, ਤੇ ਫੇਰ ਵੀ ਆਵਾਜ਼ਾਂ ਮਾਰੀ ਜਾਨੀ ਆ।
ਮੈਂ ਤੈਨੂੰ ਆਖਿਆ ਸੀ ਮੇਰੇ ਲਾਗੇ ਬਹਿ ਕੇ ਕੋਈ ਗੱਲ ਕਰੂਗਾ। ਤੁਸੀਂ ਆਹ ਫੋਨ ਜਿਹੇ 'ਚ ਹੀ ਵੜ ਜਾਂਦੇ ਆ। ਕੀ ਲੱਭਦੇ ਰਹਿੰਦੇ ਇਹਦੇ ਵਿੱਚੋਂ ਸਾਰੀ ਦਿਹਾੜੀ?
ਬੀਬੀ, ਇਹਦੇ 'ਚ ਵੀ ਬੜਾ ਕੁਛ ਹੁੰਦਾ ਵੇਖਣ ਵਾਲਾ। ਸਾਰੇ ਕੰਮ ਅੱਜ ਕੱਲ੍ਹ ਫੋਨ ਤੇ ਹੀ ਆ। ਤੇਰੇ ਲਾਗੇ 2 ਮਿੰਟ ਬਹਿ ਗਿਆ, ਤੂੰ ਆਵਾਜ਼ਾਂ ਮਾਰਨ ਡਈ ਸੀ ਤੇ ਮੈਂ ਕਿਹਾ ਚੱਲ ਬਹਿ ਜਾਨਾ ਵਾਂ।
ਵਿਨੋਦ, ਉਹ ਕੀ ਆ ਬੈਠਾ?
ਆ ਕਿਹੜੇ ਜਾਨਵਰ ਬੈਠੇ ਆ? ਉਹ ਵਿਨੋਦ, ਵਿਨੋਦ।
ਕੀ ਆ ਬੀਬੀ?
ਉਹ ਕੀ ਬੈਠਾ ਵਾ?
ਕਿੱਥੇ ਕੀ ਬੈਠਾ ਵਾ? ਉਹ ਦੋ ਕਾਂ ਵਾ, ਹੋਰ ਕੀ ਆ?
ਇਹ ਕੀ ਕਰਦੇ ਆ ਬੈਠੇ ਕਾਂ? ਕੋ ਖਾਂਦੇ ਆ ਪੁੱਤ? ਕਾਂ ਵਾ ਕਿ ਕੋ ਹੋਰ ਵਾ?
ਉਹ ਬੀਬੀ, ਕਾਂ ਹੀ ਆ, ਖਾਣਾ ਕੀ ਆ? ਉਹ ਇੱਕ ਖਾਣ ਡਿਆ, ਇੱਕ ਉਹਦਾ ਲਾਗੇ ਬੈਠਾ ਵਾ, ਹੋਰ ਉਹਨਾਂ ਕੀ ਖਾਣਾ ਵਿਚਾਰਿਆਂ ਨੇ।
ਉਹ ਵੇ ਕੀ ਉੱਡ ਗਿਆ ਵਿਨੋਦ ਇੱਕ, ਉਹ ਵੇ ਕੀ ਉੱਡ ਗਿਆ ਵਾ ਵਿਨੋਦ।
ਬੀਬੀ, ਤੇਰਾ ਦਿਮਾਗ ਖਰਾਬ ਆ? ਹੁਣੇ ਤੈਨੂੰ ਦੱਸ ਕੇ ਹਟਿਆ ਵਾਂ ਵੀ ਦੋ ਕਾਂ ਬੈਠੇ ਆ ਤੇ ਉਹਨਾਂ ਚੋਂ ਇੱਕ ਉੱਡ ਗਿਆ। ਉਹ ਤਾਈਓ ਤੇਰੇ ਲਾਗੇ ਮੈਂ ਬਹਿਣਾ ਨਹੀਂਗਾ, ਖਿਜਾ ਦਿੰਨੀ ਆ। 5 ਮਿੰਟ ਹੋਏ ਤੇਰੇ ਤੋਂ ਬੈਠੇ ਨੂੰ, ਇੱਕੋ ਗੱਲ ਕਰੀ ਜਾਨੀ ਸ਼ਦਾਈਆਂ ਵਾਂਗੂ। ਸਿਰ ਖਾਧਾ, ਕੌਣ ਬੈਠਾ, ਕੀ ਬੈਠਾ, ਤੈਨੂੰ ਉਹਨਾਂ ਕੀ ਲੱਗੇ ਕੀ ਬੈਠਾ ਵਾ? ਜਿਹੜਾ ਮਰਜ਼ੀ ਬੈਠਾ ਹੋਵੇ ਆ। ਘੋਲ ਕਰਨ ਡੇ, ਕੀ ਖਾਣ ਡੇ, ਉਹ ਖਾਣ ਡੇ, ਉੱਡ ਗਿਆ ਵਾ। ਦਿਮਾਗ ਖਰਾਬ ਕਰਤਾ 2 ਮਿੰਟਾਂ 'ਚ ਹੀ।
ਮੈਂ ਤਾਂ ਪੁੱਤ ਤੈਨੂੰ ਉਦਾਂ ਹੀ ਪੁੱਛਿਆ ਸੀ, ਉਹ ਕੀ ਝੋਲਾ ਝੋਲਾ ਜਿਹਾ ਪੈਣ ਡਿਆ ਸੀ, ਕਿਹੜਾ ਅੱਖਾਂ ਤੋਂ ਦੀਂਦਾ ਵਾ ਵੀ ਉਹ ਕੀ ਆ, ਫੇਰ ਕੀ ਹੋਇਆ ਪੁੱਛ ਲਿਆ ਤੇ।
ਵੇ ਬੀਬੀ, ਜੇ ਤੈਨੂੰ ਝੋਲਾ ਝੋਲਾ ਦਿਖਣ ਡਿਆ, ਤੈਨੂੰ ਪਤਾ ਤੇਰੀ ਨਿਗਾਹ ਘੱਟ ਆ, ਤੇ ਕਾਹਤੋਂ ਜ਼ੋਰ ਪਾਉਣੀ ਆ ਤੂੰ? ਕੋਈ ਉਹਨਾਂ ਦਾ ਆਧਾਰ ਕਾਰਡ ਬਣਾਉਣੇ ਆ, ਉਹ ਜ਼ੋਰ ਲਾਈ ਜਾਨੀ ਅੱਖਾਂ ਦਾ? ਰਹਿਣ ਦੇ, ਜੋ ਕਾਂਡੇ ਕਰਨ ਦੇ। ਉਹ ਨਾਲ ਆਪਣਾ ਦਿਮਾਗ ਖਰਾਬ ਕਰੀ ਜਾਨੀ, ਨਾਲ ਮੇਰਾ ਕਰੀ ਜਾਨੀ ਆ। ਹਿੱਲ ਕੀ ਲੱਗਦਾ ਉਹ ਹੀ। ਜਾ ਬੀਬੀ, 10 ਮਿੰਟ ਬਹਿਣਾ ਭਾਰੀ ਕਰਤਾ ਤੂੰ ਤੇ। ਇਸੇ ਕਰਕੇ ਮੈਂ ਤੇਰੇ ਲਾਗੇ ਨਹੀਂ ਪੈਣਾ। ਮੈਨੂੰ ਪਤਾ ਤੂੰ ਕੋਹ ਨਾ ਕੋਹ ਪੁੱਛੀ ਜਾਣਾ। ਉਹ ਟਾਈਮ ਖਰਾਬ ਕੀਤਾ, ਹੁਣ ਨੂੰ ਮੈਂ ਗੁਰਦੁਆਰਾ ਸਾਹਿਬ ਚੱਲ ਜਾਣਾ ਸੀ। ਹੱਦ ਹੋਈ ਏ।
ਹੈ ਕੀ ਹੋਇਆ ਜੇ ਦੋ ਵਾਰ ਪੁੱਛ ਲਿਆ ਤੇ? ਕੀ ਬੈਠਾ ਵਾ, ਅੱਖਾਂ ਤੋਂ ਨਹੀਂ ਪਤਾ ਲੱਗਦਾ ਤਾਂ ਕਰਕੇ ਪੁੱਛ ਲਿਆ ਕਿ ਕੀ ਬੈਠਾ ਵਾ ਤੇ ਕਿੱਦਾਂ ਖਿੱਝ ਕੇ ਪਿਆ। ਤੇ ਆਪ ਅੱਜ ਮੈਂ ਡੈਰੀ ਬਣਾਈ ਹੁੰਦੀ ਤੇ ਮੈਂ ਤੇ ਗਾੜੀ ਧਰਦੀ ਤੇ ਕਿੱਦਾਂ ਪੁੱਤ ਤੂੰ ਮੈਨੂੰ ਇੱਕੋ ਹੀ ਸਵਾਲ 25-25 30-30 ਵਾਰ ਪੁੱਛਦਾ ਹੁੰਦਾ ਹਾਂ ਤੇ ਮੈਂ ਤੇਰਾ ਹੱਸ ਹੱਸ ਜਵਾਬ ਦਿੰਦੀ ਹੁੰਦੀ ਹਾਂ। ਉਹ ਵੀ ਉਦੋਂ ਜਦੋਂ ਤੇਰੀ ਬੋਲੀ ਤੋਤਲੀ ਬੋਲੀ ਤੇ ਮੈਨੂੰ ਕੁਛ ਪਤਾ ਵੀ ਨਹੀਂ ਲੱਗਦਾ ਹੁੰਦਾ। ਫੇਰ ਵੀ ਮੈਂ ਮਾਂ ਹਾਂ ਨਾ, ਸਮਝ ਜਾਂਦੀ ਹੁੰਦੀ ਹਾਂ ਤੇ ਮੇਰਾ ਪੁੱਤ ਮੈਨੂੰ ਕੀ ਪੁੱਛਦਾ, ਮੈਂ ਕਦੀ ਗਾਲ ਨਹੀਂ ਪਈ। ਤੇ ਅੱਜ ਇਹ ਵੇਖ ਲਾ ਕਿੱਦਾਂ ਨਿਆਣੇ ਬਹੁਤ ਬਦਲ ਗਏ ਆ।
ਮੈਨੂੰ ਸਗੋਂ ਖੁਸ਼ੀ ਹੁੰਦੀ ਹੁੰਦੀ ਸੀ, ਮੈਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀ ਕਿ ਮੇਰਾ ਪੁੱਤ ਮੇਰੇ ਕੋਲ ਕੋਈ ਗੱਲ ਪੁੱਛਦਾ ਵਾ ਤੇ ਮੈਂ ਖੁਸ਼ੀ ਖੁਸ਼ੀ ਜਵਾਬ ਦਿੰਦੀ ਹੁੰਦੀ ਹਾਂ। ਕਦੀ ਨਹੀਂ ਆਖਿਆ ਕਿ ਮੇਰਾ ਸਿਰ ਖਾ ਲਿਆ ਜਾਂ ਜ਼ਿਆਦਾ ਯਾਰ ਬੋਲਦਾ। ਤੇ ਅੱਜ ਵੇਖ ਲਾ, ਅੱਜ ਬੱਚਿਆਂ ਨੂੰ ਮਾਸਾ ਜਿੰਨਾ ਪਿਆਰ ਹੀ ਨਹੀਂ ਰਹਿ ਗਿਆ ਮਾਪਿਆਂ ਨਾਲ। ਕੀ ਗੱਲਾਂ ਕਰਦੇ ਆ, ਕਿੱਦਾਂ ਪੈਂਦੇ ਗਾੜੀਆਂ। ਦੱਸ ਗੁਰਦੁਆਰੇ ਗਏ ਦਾ ਕੀ ਫਾਇਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੀ ਇਹ ਅੱਜ ਦੀ ਵੀਡੀਓ ਇੱਕ ਛੋਟਾ ਜਿਹਾ ਮੈਸੇਜ ਆ ਅੱਜ ਦੀ ਜਨਰੇਸ਼ਨ ਵਾਸਤੇ, ਕਿਉਂਕਿ ਅੱਜ ਦੀ ਜਨਰੇਸ਼ਨ ਜਿਹੜੀ ਉਹ ਇੰਨੀ ਆਪਣੇ ਕੰਮਾਂ ਕਾਰਾਂ 'ਚ ਤੇ ਫੋਨਾਂ 'ਚ ਬਿਜ਼ੀ ਹੋ ਗਈ ਆ ਕਿ ਉਹਨਾਂ ਨੂੰ ਆਪਣੇ ਮਾਂ ਪਿਓ ਨਾਲ ਇੰਨਾ ਪਿਆਰ ਹੀ ਨਹੀਂ ਰਿਹਾ। ਤੇ ਜਦੋਂ ਇਹੋ ਜਨਰੇਸ਼ਨ ਬੱਚੇ ਬਚਪਨ 'ਚ ਹੁੰਦੇ ਆ ਤੇ ਆਪਣੇ ਮਾਪਿਆਂ ਨੂੰ ਕੋਈ ਕੁਐਸਚਨ ਹਜ਼ਾਰ ਵਾਰ ਵੀ ਪੁੱਛ ਲੈਂਦੇ ਤੇ ਮਾਪੇ ਖੁਸ਼ੀ-ਖੁਸ਼ੀ ਜਵਾਬ ਦਿੰਦੇ, ਕਦੀ ਅੱਕਦੇ ਨਹੀਂ ਆ। ਤੇ ਅੱਜ ਦੇ ਬੱਚੇ ਜਿਹੜੇ ਮਾਂ ਪਿਓ ਬਜ਼ੁਰਗ ਹੋ ਜਾਂਦਾ ਜਦੋਂ, ਤੇ ਇੱਕ ਤੋਂ ਦੂਜੀ ਵਾਰ ਕੁਐਸਚਨ ਕਰ ਲੈਂਦਾ ਵਾ, ਤੇ ਬੱਚੇ ਜਿਹੜੇ ਉਹ ਮਤਲਬ ਕਿ ਉਹਨਾਂ ਨੂੰ ਕਿੱਦਾਂ ਕੁੱਦ-ਕੁੱਦ ਕੇ ਪੈਂਦੇ ਆਗੇ, ਬਹੁਤ ਅੱਗੋਂ ਰਫ ਬੋਲਦੇ ਆ, ਜੋ ਕਿ ਇਹ ਗੱਲ ਬੱਚਿਆਂ ਨੂੰ ਨਹੀਂ ਚਾਹੀਦੀ। ਬੱਚਿਆਂ ਨੂੰ ਹਮੇਸ਼ਾ ਇਹ ਚਾਹੀਦਾ ਵਾ ਕਿ ਆਪਣੇ ਵੱਡਿਆਂ ਦਾ ਸਤਿਕਾਰ ਕਰੋ, ਵੱਡਿਆਂ ਨਾਲ ਪਿਆਰ ਕਰੋ, ਹੈ ਨਾ। ਉਹਨਾਂ ਨੂੰ ਬਜ਼ੁਰਗ ਜਿਹੜੇ ਹੁੰਦੇ ਆ ਨਾ, ਉਹ ਪਿਆਰ ਦੇ ਭੁੱਖੇ ਹੁੰਦੇ ਆ। ਜ਼ਿਆਦਾ ਨਹੀਂ ਸਮਾਂ ਆਪਾਂ ਦੇ ਸਕਦੇ ਤੇ ਇੱਕ ਦਿਨ ਦੇ ਵਿੱਚ ਅੱਧਾ ਘੰਟਾ ਸਮਾਂ ਉਹਨਾਂ ਨੂੰ, ਘੰਟਾ ਜ਼ਰੂਰ ਦਿਆ ਕਰੋ, ਉਹਨਾਂ ਨਾਲ ਪਿਆਰ ਦੀਆਂ ਗੱਲਾਂ ਕਰਿਆ ਕਰੋ, ਕਿਉਂਕਿ ਆਪਣੇ ਮਾਪੇ ਜਿਹੜੇ ਉਹ ਪਿਆਰ ਦੇ ਭੁੱਖੇ ਹੁੰਦੇ ਆ। ਬਸ ਇਹ ਹੀ ਮੈਂ ਅੱਜ ਦੀ ਜਨਰੇਸ਼ਨ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪ ਤੋਂ ਵੱਡਿਆਂ ਨੂੰ ਪਿਆਰ ਕਰੋ, ਸਤਿਕਾਰ ਕਰੋ ਉਹਨਾਂ ਦਾ।
ਤੇ ਬਾਕੀ ਜੀ ਸਾਡੇ ਕੋਲ ਵੀਡੀਓ ਇੰਨੀਆਂ ਘੱਟ ਪੈਣ ਦਾ ਰੀਜ਼ਨ ਇਹ ਆ ਕਿ ਥੋੜ੍ਹੀ ਜਿਹੀ ਪ੍ਰੋਬਲਮ ਚੱਲਦੀ ਪਈ ਆ, ਜਿਸ ਦਾ ਕਰਕੇ ਕਿ ਅਸੀਂ ਵੀਡੀਓ ਸ਼ੂਟ ਨਹੀਂ ਕਰ ਪਾਉਣ ਡਏ। ਤੇ ਬਸ ਉਹ ਪ੍ਰੋਬਲਮ ਜਿੱਦਾਂ ਹੀ ਸ਼ਾਰਟ ਆਊਟ ਹੋ ਗਈ ਤੇ ਤੁਹਾਨੂੰ ਪਹਿਲਾਂ ਵਾਂਗੂ ਹੀ ਵੀਡੀਓ ਸਾਡੀਆਂ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ।
ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਕਿਉਂਕਿ ਤੁਹਾਡੇ ਕਮੈਂਟ ਸਾਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਲੱਗਦੇ ਆ।
ਵੀਡੀਓ ਕਿਵੇਂ ਦੀਆਂ ਲੱਗਦੀਆਂ ਤੇ ਵਧੀਆ ਲੱਗਦੇ ਆ, ਬੂਸਟ ਕਰਦੇ ਆ। ਤੇ ਬਾਕੀ ਜੇ ਕੋਈ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਮੈਸੇਜ ਮਤਲਬ ਕਮੈਂਟ ਕਰੇ, ਫਿਰ ਅਸੀਂ ਉਸ ਨਾਲ ਕੰਟੈਕਟ ਕਰਾਂਗੇ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ।
ਬਾਕੀ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।